ਮੈਂ ਕਹਿੰਦਾ ਸਨਸਨੀਖੇਜ਼ ਗੱਲ ਵੀ ਆ ਬਈ ਪੰਜਾਬ ਦਾ ਸੀਐਮ ਗੁੰਮ ਹੋ ਗਿਆ, ਪੰਜਾਬ ਦਾ ਸੀਐਮ ਲਾਪਤਾ ਹੋ ਗਿਆ। ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਬੋਲ ਰਿਹਾ। ਬਈ ਜਦੋਂ ਸ਼ਕਲ ਤਾਂ ਠੀਕ ਲੱਗ ਰਹੀ ਆ, ਚੰਗੇ ਭਲੇ ਲੱਗ ਰਹੇ ਆ, ਬੋਲਦੇ ਵੀ ਚੰਗੇ ਭਲੇ ਆ, ਪਰ ਉਹ ਪ੍ਰੋਗਰਾਮ 'ਚੋਂ ਨਹੀਂ ਬੋਲਦੇ ਹੁੰਦੇ, ਬੋਲਦੇ ਮੀਡੀਆ 'ਚ, ਟੀਵੀ 'ਚੋਂ ਹੁੰਦੇ ਆ। ਇਹ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਜਿਹੜੇ ਨੇ ਉਹ ਲੁਧਿਆਣਾ ਦੀ ਇਲੈਕਸ਼ਨ ਛੱਡ ਕੇ ਜਾਂ ਤਾਂ ਭਜਾ ਤੇ ਜਾਂ ਭੱਜ ਗਏ। ਅਸੀਂ ਲੱਭਦੇ ਫਿਰਦੇ ਆ, ਪਰ ਉਹ ਜਦੋਂ ਸ਼ਾਮ ਨੂੰ ਇੱਕਦਮ ਰੂਬਰੂ ਹੁੰਦੇ ਆ ਤਾਂ ਪਹਿਲਾਂ ਪ੍ਰੋਗਰਾਮ ਚੰਗਾ ਭਲਾ ਪਤਾ ਲੋਕਾਂ ਨੂੰ ਦੱਸਿਆ ਹੁੰਦਾ ਵੀ ਸੀਐਮ ਆ ਰਹੇ ਆ, ਸੀਐਮ ਆ ਰਹੇ ਆ। ਜਦੋਂ ਪ੍ਰੋਗਰਾਮ ਸ਼ੁਰੂ ਹੋ ਜਾਂਦਾ, ਉਹਨਾਂ ਦੀ ਜਗ੍ਹਾ ਉਹਨਾਂ ਦੀ ਧਰਮ ਪਤਨੀ ਪਹੁੰਚ ਜਾਂਦੇ ਆ ਤੇ ਆਪ ਉਹ ਟੀਵੀ ਚੋਂ ਨਿਕਲ ਕੇ ਸੰਬੋਧਨ ਕਰਦੇ ਆ। ਇਹ ਬੜਾ ਫਿਕਰ ਵਾਲਾ ਗੰਭੀਰ ਗੱਲ ਆ ਵੀ ਕੀ ਕੇਜਰੀਵਾਲ ਹੋਣਾਂ ਨੇ ਕਿਤੇ ਸਾਡੇ ਪੰਜਾਬ ਦੇ ਸੀਐਮ ਨੂੰ, ਕੀ ਉਹਨਾਂ ਨੂੰ ਕਿਤੇ ਕਿਡਨੈਪ ਕਰ ਲਿਆ, ਕੀ ਕਿਤੇ ਉਹਨਾਂ ਨੂੰ ਉਹਨਾਂ ਨੇ ਕੋਈ ਇਸ ਤਰੀਕੇ ਨਾਲ ਮੈਡੀਕੇਸ਼ਨ ਕਰਕੇ ਰੱਖਿਆ ਹੋਇਆ? ਕਿਉਂਕਿ ਜੋ ਪਤਾ ਲੱਗਿਆ ਉਰੇ ਬਹੁਤ ਐਸੀਆਂ ਗੱਲਾਂ ਹੋਈਆਂ, ਅੰਮ੍ਰਿਤਸਰ ਸਾਹਿਬ 'ਚ ਵੀ ਹੋਈਆਂ, ਜਲੰਧਰ 'ਚ ਵੀ ਹੋਈਆਂ। ਉਸ ਕਰਕੇ ਬੜਾ ਵੱਡਾ ਫਰਕ ਆ ਕੇਜਰੀਵਾਲ ਤੇ ਭਗਵੰਤ ਮਾਨ 'ਚ ਪਿਆ ਹੋਇਆ। ਦਿੱਲੀ ਵਰਸਸ ਪੰਜਾਬ ਦੀ ਲੜਾਈ ਚੱਲ ਰਹੀ ਆ। ਤੇ ਮੈਂ ਮੀਡੀਆ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ ਵੀ ਚੀਫ ਮਿਨਿਸਟਰ ਸਾਹਿਬ ਜਾਂ ਤਾਂ ਲੁਧਿਆਣੇ ਆ ਕੇ ਦੱਸਣ ਜਾਂ ਟੀਵੀ 'ਚ ਦੱਸਣ ਵੀ ਮੈਂ ਬਿਲਕੁਲ ਤੰਦਰੁਸਤ ਆ, ਮੈਨੂੰ ਕਿਸੇ ਨੇ ਜ਼ਬਰਦਸਤੀ ਬੰਦ ਕਰਕੇ ਨਹੀਂ ਰੱਖਿਆ। ਇਹ ਫਿਕਰ। ਦੂਜੀ ਇੱਕ ਬੜੀ ਬੜੀ ਗੱਲ ਹੋਈ ਆ, ਜਿਹੜਾ ਸਾਡਾ ਬਿਜਲੀ ਦਾ ਬਿੱਲ ਆਉਂਦਾ, ਉਹ ਪਹਿਲਾਂ ਜਿਹੜਾ ਬਿਜਲੀ ਦਾ ਬਿੱਲ ਆ ਉਹ ਆਉਂਦਾ ਸੀਗਾ, ਉਹਦਾ ਪਰ ਯੂਨਿਟ ਆ ਜਿਹੜਾ ਉਹ ਆਉਂਦਾ ਸੀ ਭਾਈ KW, ਇਹਦਾ ਲਿਖਿਆ ਜਾਂਦਾ ਸੀ ਬਈ ਉਹ KW kilowatt ਦੇ ਹਿਸਾਬ ਨਾਲ ਜਿਹੜਾ ਉਹ ਬਿੱਲ ਆਉਂਦਾ ਸੀ। ਹੁਣ ਇਹਨਾਂ ਨੇ ਪਿੱਛੇ ਕੀ ਕੀਤਾ ਆ, ਮੈਂ ਚਿੱਠੀਆਂ ਵੀ ਤੁਹਾਨੂੰ ਦਊਂਗਾ ਜਿਹੜੀਆਂ ਕਿ ਇਹ ਇਹਨਾਂ ਦੇ ਮਹਿਕਮੇ ਨੇ ਕੱਢੀਆਂ। ਇਹ ਮੈਂ ਕਾਗਜ਼ ਜਿਹੜਾ ਮੇਰਾ ਲਿਖਿਆ ਹੋਇਆ ਸੀ ਉਹਨੂੰ ਲੈ ਕੇ ਆਇਓ ਜਰਾ। ਇਹ ਨਹੀਂ, ਇਹ ਨਹੀਂ, ਇਸ ਗੱਲ ਤੋਂ ਮੈਂ ਬਾਅਦ ਚ ਗੱਲ ਕਰਦਾ। ਇਹ ਜਿਹੜਾ ਬਿੱਲ ਆ ਹੁਣ ਇਹ ਆਉਣ ਲੱਗ ਗਿਆ। ਹੁਣ ਇਹਨਾਂ ਨੇ ਆਰਡਰ ਕੀਤੇ ਆ ਵੀ ਇਹ ਬਿੱਲ ਆਊਗਾ KVAH। ਇਹਦੇ ਵਿੱਚ ਹੀ ਘਾਲਾ ਮਾਲਾ ਸਾਰਾ। ਪਹਿਲਾਂ ਬਿੱਲ ਆਉਂਦਾ ਸੀ KW kilowatt, ਸਮਝ ਗਏ?
ਕਿਲੋ ਵੋਲਟ ਤੇ ਹੁਣ ਵਾਟ ਚ ਆਉਣ ਲੱਗ ਗਿਆ ਜਿਹੜਾ KVAH। ਦੋ ਗੱਲਾਂ ਇਹ ਸਾਫ਼, ਕਈ ਵਾਰ ਕਲੈਰਿਟੀ ਨਹੀਂ ਹੁੰਦੀ, ਬਿੱਲ 'ਚ ਦੇਖਿਓ। ਪਹਿਲਾਂ ਬਿੱਲ ਆਉਂਦਾ ਸੀ KWH, KWH। ਹੁਣ ਜਿਹੜਾ ਆਉਣ ਲੱਗ ਗਿਆ, ਉਹ ਆਉਣ ਲੱਗ KVAH, ਇਹਦੀ ਫੁੱਲ ਫਾਰਮ। ਹੁਣ ਇਹ ਕੱਲੇ ਨਾਲ ਫਰਕ ਕਿੰਨਾ ਪਿਆ? ਫਰਕ ਕਿੰਨਾ ਪਿਆ? 20% ਦਾ। ਇਹ ਖੇਡ ਨਾਲ ਬਿਜਲੀ ਦੇ ਬਿੱਲਾਂ 'ਚ ਫਰਕ ਪੈ ਗਿਆ। ਹੁਣ ਜੇ ਕਿਸੇ ਦਾ ਬਿੱਲ ਜਿਹੜਾ 300 ਯੂਨਿਟ ਦੀ ਗੱਲ ਕਰਦੇ ਸੀ ਮਾਫ, ਉਸ ਹਿਸਾਬ ਨੇ ਸਭ ਨੇ ਫਿੱਟ ਕੀਤਾ ਸੀ, ਸੈੱਟ ਕੀਤਾ ਸੀ ਵੀ ਇੰਨੇ ਕੁ ਯੂਨਿਟ ਜੇ 300 ਆ ਜਾਣਗੇ ਤਾਂ ਸਾਡਾ ਬਿੱਲ ਆ ਜਿਹੜਾ ਉਹ ਮਾਫ ਹੋ ਜਾਊ। ਇਹਨਾਂ ਨੇ ਕੀ ਸ਼ੈਤਾਨੀ ਕੀਤੀ ਵੀ 20% ਇਹਦੇ ਨਾਲ ਬਿੱਲ ਉਹ ਵੱਧ ਜਾਏਗਾ। ਹਰ ਆਦਮੀ ਦਾ ਜਿਹੜਾ 300 ਤੋਂ ਜਦੋਂ 20% ਆ ਗਿਆ ਤੇ 301 ਆ ਗਿਆ ਤਾਂ ਵੀ ਬਿੱਲ ਲੱਗ ਜਾਣਾ, ਇਹਦੇ ਨਾਲ 320 ਤੱਕ ਜਾਣਾ ਤੇ ਉਹ ਸਾਰੇ ਦਾ ਸਾਰਾ ਬਿੱਲ ਆ ਜਿਹੜਾ ਉਹ ਲੱਗ ਜਾਣਾ। ਤੇ ਬਾਕੀ ਇਹਦੇ ਨਾਲ ਜਿਹੜਾ ਏ ਜਿਹਦੇ ਕਿਸੇ ਦਾ 600 ਯੂਨਿਟ ਆ, ਉਹ ਵੱਧ ਕੇ ਦੇਖ ਲਓ ਕਿੱਥੇ ਚਲੇ ਜਾਣਾ। ਜੇ 500 ਯੂਨਿਟ ਆ, ਉਹ ਕਿੱਥੇ ਚਲੇ ਜਾਣਾ। 600 ਯੂਨਿਟ ਆ, ਉਹ ਕਿੱਥੇ ਚਲੇ ਜਾਣਾ। ਹੁਣ ਇਹਨਾਂ ਨੇ ਪਹਿਲਾਂ ਇਹ ਚਲਾਕੀ ਕੀਤੀ ਸੀ ਵੀ ਕੱਲੀ ਜਿਹੜਾ ਉਹ 20 ਕਿਲੋਵਾਟ ਤੋਂ ਉੱਤੇ ਰੱਖਿਆ ਸੀ। ਇਹ ਆਰਡਰ ਸੀਗੇ 24 ਚ 20 ਕਿਲੋਵਾਟ ਤੋਂ ਉੱਤੇ। ਹੁਣ ਇਹਨਾਂ ਨੇ ਕੀ ਕੀਤਾ, ਚਿੱਠੀ ਤਿਆਰ ਕਰਕੇ 5, 6, 7 ਕਿਲੋਵਾਟ ਵਾਲਾ ਵੀ, ਜਿਹੜਾ ਆਮ ਘਰ 'ਚ ਜਿਹਦੇ ਇੱਕ ਏਸੀ ਵੀ ਚੱਲਦਾ ਨਾ, ਇੱਕ ਏਸੀ ਵੀ ਜੇ ਚੱਲਦਾ, ਉਹਦਾ 5 ਕਿਲੋਵਾਟ ਦਾ ਮੀਟਰ ਲੱਗਿਆ ਹੁੰਦਾ। ਜਿਹਦੇ ਦੋ ਏਸੀ ਹੋ ਗਏ, ਤਿੰਨ ਹੋ ਗਏ, ਉਹਦਾ ਤਾਂ ਟੱਪ ਹੀ ਗਿਆ ਕੰਮ। ਹੁਣ ਸਾਰਿਆਂ ਨੂੰ 8 ਕਿਲੋਵਾਟ ਦੇ ਵਿੱਚ ਆ ਜਿਹੜਾ, ਉਹਨੂੰ ਇਹਨਾਂ ਨੇ ਇਹਦੇ ਵਿੱਚ ਲੈ ਆਂਦਾ, ਜਿਹਨੂੰ ਕਹਿੰਦੇ ਆ KVAH। ਇਹ ਟੈਕਨੀਕਲ ਜਿਹੜੀਆਂ ਗੱਲਾਂ। ਹੁਣ ਇੱਕ ਤਾਂ ਇਹਦੇ ਨਾਲ ਰਗੜ ਰਹੇ ਆ ਲੋਕਾਂ ਨੂੰ ਆ ਗਰਮੀ 'ਚ। ਦੂਜਾ ਕੀ ਕੀਤਾ, ਜਿਹੜੀ 2 ਰੁਪਏ 50 ਪੈਸੇ ਆ ਪਰ ਯੂਨਿਟ ਆ ਜਿਹੜੀ ਉਹ ਸਬਸਿਡੀ ਸੀਗੀ ਸਾਡੇ, ਇਹ 2 ਰੁਪਏ 50 ਪੈਸੇ ਪਰ ਯੂਨਿਟ ਸਬਸਿਡੀ ਸੀ। 2 ਰੁਪਏ 50 ਪੈਸੇ ਪਰ ਯੂਨਿਟ ਸਬਸਿਡੀ ਸੀ ਤੇ ਜੇ ਟੈਕਸ ਲਾ ਦਿੰਦੇ ਆ ਤਾਂ ਉਹ 3 ਰੁਪਏ ਬਣ ਜਾਂਦੀ ਸੀ। ਹੁਣ ਸਿੱਧੀ ਉਹ ਸਬਸਿਡੀ ਖਤਮ ਕਰਤੀ।
ਜਦੋਂ ਇਹਨਾਂ ਦੀ ਸਰਕਾਰ, ਉਹ ਬਿਲਕੁਲ ਸਬਸਿਡੀ ਤੁਹਾਨੂੰ 3 ਰੁਪਏ ਘੱਟੋ ਘੱਟ, ਪਹਿਲਾਂ 3 ਰੁਪਏ ਜਿਹੜੀ ਸਬਸਿਡੀ ਸੀ ਉਹਦੇ ਵਿੱਚ ਉਹ ਖਤਮ, ਉਹਦਾ ਤੁਹਾਨੂੰ ਨੁਕਸਾਨ। ਦੂਜਾ ਜਿਹੜਾ ਬਿੱਲ ਆ ਉਹਦਾ ਤਰੀਕਾ ਬਦਲਤਾ, ਉਹਦੇ ਨਾਲ ਤੁਸੀਂ 300 ਵਾਲੇ 'ਚ ਨਹੀਂ ਰਹੇ। ਹੋਰ ਸਭ ਤੋਂ ਜਿਹੜਾ ਅੱਜ ਲਾਗੂ ਹੋ ਜਾਣਾ, ਜਿਹੜੇ ਇੰਡਸਟਰੀਲਿਸਟ ਨੇ, ਜਿਹੜੇ ਇੰਡਸਟਰੀ ਵਾਲੇ ਆ, ਉਹਨਾਂ ਨੂੰ ਅੱਜ ਲਾਗੂ ਹੋ ਜਾਣਾ 6 PM ਤੋਂ ਲੈ ਕੇ, 6 ਵਜੇ ਤੋਂ ਲੈ ਕੇ 10 PM ਜਿਹੜਾ ਪੀਕ ਲੋਡ ਟਾਈਮ ਹੁੰਦਾ, 4 ਘੰਟੇ ਜਿਹੜੀ ਚੱਲਣੀ ਆ, ਉਹਦੇ ਵਿੱਚ ਜਿਹੜਾ ਹੁਣ ਜੂਨ ਤੋਂ ਲੈ ਕੇ ਅਕਤੂਬਰ ਤੱਕ ਉਹਦਾ ਵਿੱਚ 2 ਰੁਪਏ ਪਰ ਯੂਨਿਟ। ਕਿੰਨਾ ਜੀ? 2 ਰੁਪਏ ਪਰ ਯੂਨਿਟ ਸਿੱਧੇ ਵਧਣੇ ਆ। ਜਿਹੜੇ ਇੰਡਸਟਰੀਲਿਸਟ ਇਹਨਾਂ ਦੇ ਨਾਲ ਨਾਲ ਫਿਰਦੇ ਆ ਨਾ, ਆ ਜਿਹੜਾ ਸਿੱਧਾ ਫਰਕ ਆ ਜਿਹੜਾ, ਉਹ 2 ਰੁਪਏ ਪਰ ਯੂਨਿਟ ਪੈਣਾ। ਉਦੋਂ ਬਾਅਦ ਫਿਰ ਅਕਤੂਬਰ ਤੋਂ ਮਾਰਚ ਤੱਕ 1 ਰੁਪਏ ਪਰ ਯੂਨਿਟ ਕਰ ਦੇਣਾ। ਜਿਹੜਾ ਆ ਹੁਣ ਟਾਈਮ ਚੱਲ ਰਿਹਾ ਪੀਕ ਲੋਡ ਦਾ ਸਮੇਂ ਤੇ, ਉਹ 2 ਰੁਪਏ ਪਰ ਯੂਨਿਟ ਹੋਰ ਵਧਾਤੇ। ਇਹ ਹਾਂਜੀ।
ਮੰਥਲੀ ਭੇਜਣਗੇ ਫਿਰ ਤਾਂ? ਅੱਗੇ 2 ਮਹੀਨੇ ਪਹਿਲਾਂ ਮੰਥਲੀ ਬਿੱਲ ਭੇਜਣ ਲੱਗ
ਇਹ ਵੀ ਗੱਲ ਬਿਲਕੁਲ ਬਿਲਕੁਲ ਠੀਕ ਆ। ਇਹ ਮਨ ਅਗਲਾ ਉਸੇ ਭੁਲੇਖੇ 'ਚ ਰਹਿੰਦਾ ਏ ਵੀ ਜਿਹੜਾ ਪੁਰਾਣੇ ਤਰੀਕੇ ਨਾਲ ਬਿੱਲ ਆ KWH ਦੇ ਹਿਸਾਬ ਨਾਲ ਲਿਆ ਜਾ ਰਿਹਾ, ਉਹ ਮੰਥਲੀ ਵੀ ਲਿਆ ਜਾਊ ਤੇ ਤੁਹਾਡਾ ਬਿੱਲ ਸਿੱਧਾ ਤਰੀਕਾ ਬਦਲ ਕੇ ਸਿੱਧਾ 20% ਬਿੱਲ ਵੱਧ ਗਿਆ। ਇੱਕ ਇਹਨਾਂ ਨੇ ਜਿਹੜਾ ਡਾਇਰੈਕਟਰ ਆ, ਇੱਕ ਮੈਂ ਗੱਲ ਹੋਰ ਕਹਿਣਾ, ਜਿਹੜਾ ਡਾਇਰੈਕਟਰ ਆ ਉਹਨੂੰ ਉਹਦੀ ਕੁਆਲੀਫਿਕੇਸ਼ਨ ਜਿਹੜੀ ਚਾਹੀਦੀ ਸੀ, ਉਹ ਬਿਲਕੁਲ ਕੁਆਲੀਫਿਕੇਸ਼ਨ ਡਾਇਰੈਕਟਰ ਕਿਉਂਕਿ ਆਪਣੀ ਮਨਮਰਜ਼ੀ ਦਾ ਲਾਇਆ ਜਾਵੇ ਤੇ ਉਹ ਮਨਮਰਜ਼ੀ ਤੇ ਚੱਲੇ, ਉਹ ਜਿਹੜਾ ਡਾਇਰੈਕਟਰ ਆ, ਉਹ ਤੁਸੀਂ ਆਪ ਪਤਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹ ਨਿੱਜੀ ਗੱਲ ਆ, ਪਰ ਸਰਕਾਰ ਨੇ ਉਹ ਡਾਇਰੈਕਟਰ ਆ ਜਿਹੜਾ, ਜੋ ਕੁਝ ਉਹਦੇ ਲਈ ਰਿਕੁਆਇਰਮੈਂਟ ਸੀ, ਐਜੂਕੇਸ਼ਨ ਕੀ ਉਹਦਾ ਚਾਹੀਦਾ ਸੀ, ਉਹ ਸਭ ਤਹਿਸ ਨਹਿਸ ਖਤਮ ਕਰਕੇ। ਹੁਣ ਉਦੋਂ ਬਾਅਦ ਮੈਂ ਇੱਕ ਗੱਲ ਹੋਰ ਅਖੀਰ 'ਚ ਕਰਨਾ ਚਾਹੁੰਦਾ। ਇਸ ਵਾਰ ਇੱਕ ਨਵਾਂ ਕੰਮ ਹੋਇਆ ਜਿਹੜਾ ਕਿ ਅੱਗੇ ਤੋਂ ਪਿਰਤ ਪਾਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਅੱਗੇ ਕੀ ਹੁੰਦਾ ਸੀ, ਜਿਹੜੇ ਬੜੇ ਤੋਂ ਬੜੇ ਇੰਡਸਟਰੀਲਿਸਟ ਸੀ, ਕਿਉਂਕਿ ਲੁਧਿਆਣਾ ਸਭ ਤੋਂ ਵੱਡਾ ਇੰਡਸਟਰੀਲਿਸਟ ਦਾ ਹੱਬ ਆ, ਉਹ ਬੜੇ ਤੋਂ ਬੜੇ ਇੰਡਸਟਰੀਲਿਸਟ ਸੀ। ਅੱਗੇ ਕੀ ਸੀ, ਇੰਨੀ ਮਾਣ ਮਰਿਆਦਾ ਹੁੰਦੀ ਸੀ ਵੀ ਉਹ ਨੋ ਡਾਊਟ ਆਖਰ ਪਾਰਟੀਆਂ ਨੂੰ ਪੈਸਾ ਉਹੀ ਦਿੰਦੇ ਨੇ, ਕੈਂਡੀਡੇਟਾਂ ਨੂੰ ਪੈਸਾ ਉਹੀ ਦਿੰਦੇ ਆ, ਪਰ ਕਦੇ ਵੀ ਉਹਨਾਂ ਤੇ ਇੰਨਾ ਡੰਡਾ ਨਹੀਂ ਦਿੱਤਾ ਜਾਂਦਾ ਸੀ ਵੀ ਤੁਸੀਂ ਸਰਕਾਰ ਵਾਲੇ ਵੀ ਆਪਣੇ ਪ੍ਰੋਗਰਾਮ ਵੀ ਘਰ 'ਚ ਕਰੋ। ਹੁਣ ਇਸ ਵਾਰ ਮੈਂ ਸਾਰੇ ਇੰਡਸਟਰੀਲਿਸਟਾਂ ਨੂੰ ਕਹਿਣਾ, ਤੁਸੀਂ ਕਰ ਤਾਂ ਲਏ, ਤੁਸੀਂ ਪੈਸਾ ਵੀ ਦੇਤਾ, ਉਹਦਾ ਹਿਸਾਬ ਵੀ ਕਰਾਂਗੇ ਵੀ ਕਿੰਨਾ ਕਿੰਨਾ ਤੁਸੀਂ ਪੈਸਾ ਦਿੱਤਾ। ਉਦੋਂ ਬਾਅਦ ਪੈਸੇ ਦੇਣ ਤੋਂ ਬਾਅਦ ਤੁਹਾਡੇ ਘਰਾਂ 'ਚ ਕਦੇ ਕਰਾਏ ਸੀ? ਜਦੋਂ ਕਦੇ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਕੋਈ ਹੋਰ ਮੁੱਖ ਮੰਤਰੀ ਸੀ, ਕਦੇ ਇਸ ਤਰੀਕੇ ਨਾਲ ਇੰਨਾ ਤੰਗ ਨਹੀਂ ਕੀਤਾ ਸੀ। ਅੱਜ ਉਹ ਸਾਰੇ ਇੰਡਸਟਰੀਲਿਸਟ ਤੁਸੀਂ ਵੀ ਕਵਰ ਕਰਨ ਜਾਂਦੇ ਹੋ, ਸਾਰੇ ਬੜੇ ਤੋਂ ਬੜੇ ਇੰਡਸਟਰੀ ਜਿਹੜੇ 20 ਤੋਂ 50 ਦੇ ਵਿੱਚ ਮੈਂ ਕਹਿੰਦਾ ਗਿਣਤੀ ਆ, ਕਈਆਂ ਨੂੰ ਨਹੀਂ ਵੀ ਜਾਣਦੇ, ਉਹ ਸਾਰੇ ਇੰਡਸਟਰੀਲਿਸਟਾਂ ਨੇ ਆਪਣੇ ਘਰੇ ਚੀਫ ਮਿਨਿਸਟਰ ਦੇ, ਚੀਫ ਮਿਨਿਸਟਰ ਦੀ ਘਰ ਵਾਲੀ ਦੇ ਪ੍ਰੋਗਰਾਮ ਕੀਤੇ। ਹੁਣ ਮੈਨੂੰ ਇਹ ਦੱਸੋ, ਜਦੋਂ ਨਵੀਂ ਪਿਰਤ ਪਾਤੀ, ਕੱਲ ਨੂੰ ਕੋਈ ਪਾਰਟੀ ਆਊਗੀ, ਕਿਸੇ ਦੀ ਸਰਕਾਰ ਆਊਗੀ, ਉਹ ਹੁਣ ਕੋਈ ਤੁਹਾਨੂੰ ਬਖਸ਼ੂਗਾ ਨਹੀਂ। ਉਹ ਤੁਹਾਡੇ ਤੋਂ ਘਰੇ ਪ੍ਰੋਗਰਾਮ ਰਖਾਊਗਾ ਵੀ ਰੱਖੋ ਵੱਡੇ ਇੰਡਸਟਰੀਲਿਸਟ ਸਾਹਿਬ, ਵੀ ਜਿੰਨੇ ਆਪਣੇ ਮੁਲਾਜ਼ਮ ਨੇ, ਕਿਉਂਕਿ ਉਹਨਾਂ ਨੂੰ ਬਿਠਾ ਕੇ ਵੀ ਉਹਨਾਂ ਨੇ ਪਰੇਡ ਕਰਾਈ। ਵੱਡੇ 5-10 ਇੰਡਸਟਰੀਲਿਸਟ ਐਸੇ ਆ ਜਿਨ੍ਹਾਂ ਨੇ ਆਪਣੇ ਹਰ ਮੁਲਾਜ਼ਮ ਨੂੰ ਬਿਠਾ ਕੇ ਮੂਹਰੇ ਆਮ ਆਦਮੀ ਦੇ ਕੈਂਡੀਡੇਟ ਮੂਹਰੇ ਪਰੇਡ ਕਰਾਈ, ਦਿਖਾਇਆ। ਉਹਦੇ ਨਾਲ ਉਹਨਾਂ ਨੂੰ ਪੋਲਿਊਸ਼ਨ ਬੋਰਡ ਦੇ ਸਰਟੀਫਿਕੇਟ ਪਾਸ ਦੇ ਮਿਲੇ ਜਿਹੜੇ ਦਿੱਲੀਓਂ ਆ ਕੇ ਲੱਗੇ।